ਪੰਜਾਬ ਸਰਕਾਰ ਵੱਲੋਂ ਇਸ ਵਾਰ ਕਿਸਾਨਾਂ ਨੂੰ ਵੱਧ ਸਾਧਨ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਕਿਸਾਨ ਵੀਰ ਝੋਨੇ ਦੀ ਪਰਾਲੀ ਨੂੰ ਅੱਗ ਨਾਲ ਲਗਾਉਣ ਸੰਗਰੂਰ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਮਿਲ ਕੇ ਲਗਾਤਾਰ ਕਿਸਾਨਾਂ ਦੀਆਂ ਮੁਸ਼ਕਲਾਂ ਸੁਲਝ ਰਹੇ ਹਨ ਇਸ ਮੌਕੇ ਤੇ ਡੀਐਸਪੀ ਸੁਖਦੇਵ ਸਿੰਘ ਨੇ ਪਿੰਡ ਕਨੋਈ ਦੇ ਕਿਸਾਨ ਵੀਰਾਂ ਨਾਲ ਮੀਟਿੰਗ ਕੀਤੀ ਉਨ੍ਹਾਂ ਦਾ ਕਹਿਣਾ ਹੈ ਕਿ ਇਸ ਪਿੰਡ ਦੇ ਲੋਕ ਪਹਿਲਾਂ ਹੀ ਜਾਗਰੂਕ ਹਨ ਜੋ ਕਿ ਬਹੁਤ ਘੱਟ ਪਰਾਲੀ ਨੂੰ ਅਗ ਲਾਉਂਦੇ ਹਨ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਕਿਸਾਨ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ। ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਇਸ ਮਹੀਨੇ ਝੋਨੇ ਦੀ ਕਟਾਈ ਹੁੰਦੀ ਹੈ ਤੇ ਝੋਨੇ ਦੀ ਕਟਾਈ ਤੋਂ ਬਾਅਦ ਪਰਾਲੀ ਨੂੰ ਜਲਾਉਣ ਦਾ ਕਾਫੀ ਰੁਝਾਨ ਸੀ ਕਿਸਾਨਾਂ 'ਚ। ਤਾਂ ਇਸ ਪ੍ਰਤੀ ਸਰਕਾਰ ਬਹੁਤ ਗੰਭੀਰ ਹੈ। ਮਾਨਯੋਗ ਸੁਪਰੀਮ ਕੋਰਟ ਨੇ ਇਸ ਦਾ ਬਹੁਤ ਸਖਤ ਨੋਟਿਸ ਲਿਆ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਇਸ ਨੂੰ ਬਹੁਤ ਸਖਤੀ ਨਾਲ ਦੇਖਿਆ ਗਿਆ। ਕਿਉਂਕਿ ਧੂਏ ਨਾਲ ਬਹੁਤ ਸਾਰੀਆਂ ਬਿਮਾਰੀਆਂ ਲੱਗਦੀਆਂ ਨੇ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਬਜ਼ੁਰਗਾਂ ਨੂੰ ਸਾਹ ਦੀ ਦਮੇ ਦੀ ਛੋਟੇ ਬੱਚਿਆਂ ਨੂੰ ਬਹੁਤ ਇਹਦੀ ਤਕਲੀਫ ਹੁੰਦੀ ਹੈ ਉਸ ਸਮੁੱਚੇ ਤੌਰ ਤੇ ਦੇਖੀਏ ਤਾਂ ਪ੍ਰਾਲੀ ਨੂੰ ਅੱਗ ਲਾਉਣ ਨਾਲ ਜਾਂ ਧੂਏ ਨਾਲ ਜਾਂ ਧੂਆ ਕਿਸੇ ਤਰੀਕੇ ਦਾ ਚਾਹੇ ਫੈਕਟਰੀ ਚੋਂ ਨਿਕਲਦਾ ਆ ਜਾਂ ਖੇਤਾਂ ਚ ਅੱਗ ਲਾਉਣ ਨਾਲ ਹੋ ਰਿਹਾ ਤਾਂ ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ ਵਾਤਾਵਰਨ ਨੁਕਸਾਨ ਹੁੰਦਾ ਹੈ ਜੀਵ ਜੰਤੂਆਂ ਨੂੰ ਤੇ ਪੇੜ ਪੌਦਿਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ ਮੈਂ ਤੇ ਜੇ ਇਹਨੂੰ ਦੂਜੇ ਤਰੀਕੇ ਨਾਲ ਦੇਖੀਏ ਆਪਾਂ ਪੰਜਾਬੀ ਲੋਕ ਬਾਣੀ ਨੂੰ ਮੰਨਦੇ ਆ ਤੇ ਮੈਂ ਤਾਂ ਉਸ ਤਰੀਕੇ ਨਾਲ ਇਹਨੂੰ ਜੋੜ ਕੇ ਦੇਖਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਕਿ ਜਿਹੜਾ ਬਾਣੀ ਨੂੰ ਮੰਨਣ ਵਾਲੇ ਲੋਕ ਨੇ ਉਹ ਕਿਸੇ ਵੀ ਤਰੀਕੇ ਨਾਲ ਪਾਪ ਨਹੀਂ ਕਰ ਸਕਦੇ ਮੇਰਾ ਇਹ ਮੰਨਣਾ ਤਾਂ ਇਹੀ ਮੈਂ ਕਿਸਾਨ ਵੀਰਾਂ ਨੂੰ ਵੀ ਇਹੀ ਬੇਨਤੀ ਕਰਦਾ ਕਿ ਜੇ ਆਪਾਂ ਅੱਗ ਲਾਉਨੇ ਆ ਤਾਂ ਉਹਦੇ ਨਾਲ ਬਹੁਤ ਜ਼ਿਆਦਾ ਸਾਰੇ ਜੀਵ ਜੰਤੂ ਸੜ ਜਾਂਦੇ ਨੇ ਪ੍ਰਦੂਸ਼ਣ ਹੁੰਦਾ ਹੈ ਬਿਮਾਰੀਆਂ ਫੈਲਦੀਆਂ ਤਾਂ ਆਪਾਂ ਪਰਾਲੀ ਨੂੰ ਅੱਗ ਨਾ ਲਾਈਏ ਦੂਜੇ ਪਾਸੇ ਅਸੀਂ ਪਿੰਡ-ਪਿੰਡ ਜਾ ਕੇ ਸਪੈਸ਼ਲ ਟੀਮਾਂ ਬਣਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਇਸ ਸਾਲ ਸਰਕਾਰ ਵੱਲੋਂ ਬਹੁਤ ਬਿਹਤਰ ਪ੍ਰਬੰਧ ਕੀਤੇ ਗਏ ਨੇ ਪਿਛਲੇ ਸਾਲ ਨਾਲੋਂ ਮਸ਼ੀਨਰੀ ਦਾ ਤੇ ਇਹਦਾ ਪਰਾਲੀ ਦੇ ਸਾਹਮਣ ਸੰਭਾਲ ਲਈ ਦੁੱਗਨੇ ਪ੍ਰਬੰਧ ਦੁੱਗਨੇ ਨਾਲੋਂ ਵੀ ਵੱਧ ਪ੍ਰਬੰਧ ਕੀਤੇ ਗਏ ਨੇ ਤੇ ਸਾਰੇ ਕਿਸਾਨ ਵੀਰ ਉਹਨਾਂ ਪ੍ਰਬੰਧਾਂ ਦਾ ਉਹਨਾਂ ਦਾ ਮਸ਼ੀਨਰੀ ਦਾ ਪ੍ਰੋਪਰ ਇਸਤੇਮਾਲ ਕਰਕੇ ਜਿਹੜਾ ਪਰਾਲੀ ਦੀ ਜਿਹੜੀ ਸਾਮ ਸੰਭਾਲ ਕਰਨ ਤੇ ਪਰਾਲੀ ਨੂੰ ਅੱਗ ਨਾ ਲਾਉਣ। ਮੇਰਾ ਨਾਮ ਗੁਰਿੰਦਰ ਸਿੰਘ son of ਸਰਦਾਰ ਸਕੰਦਰ ਸਿੰਘ ਪਿੰਡ ਕਨੋਈ। ਆ ਠੀਕਹਿਣਾ ਚਾਹੁੰਦੇ ਜੋ ਪੁਲਿਸ ਪ੍ਰਸ਼ਾਸਨ ਦੇ ਬੀ ਸਾਹਬ ਅੱਜ ਪਿੰਡ ਪਹੁੰਚੇ ਨੇ ਕਿਸਾਨ ਵੀਰਾਂ ਦੇ ਸੰਦੇਸ਼ ਲੈ ਕੇ। ਅਸੀਂ ਇਹਨਾਂ ਦਾ ਜੀ ਆਇਆਂ ਕਰਦੇ ਹਾਂ। ਪਿੰਡ ਪਹੁੰਚਣ ਤੇ ਔਰ ਵਿਸ਼ਵਾਸ ਦਿਵਾਉਣੇ ਵੀ ਸਾਡਾ ਜਿਹੜਾ ਕਨੋਈ ਪਿੰਡ ਹੈ ਪਹਿਲਾਂ ਤੋਂ ਹੀ ਅੱਗ ਬਹੁਤ ਘਟ ਲਾਉਂਦਾ। ਸਾਡੇ ਤਕਰੀਬਨ 70 ਤੋਂ 75 ਤੋਂ 70 ਤੋਂ 80% ਜਿਹੜਾ ਰਕਬਾ ਹੈ ਸਾਡਾ ਅ ਪਹਿਲਾਂ ਤੋਂ ਹੀ ਵਰਨਿੰਗ ਫਰੀ ਆ ਕਿ ਸਾਡੇ ਇੰਨੇ ਰਕਬੇ ਦੇ ਵਿੱਚ ਕੋਈ ਨਹੀਂ ਲੱਗਦੀ ਜਿਹੜਾ ਉੱਪਰਲਾ ਵੀ ਰਹਿ ਜਾਂਦਾ ਹੈ ਉਹ ਹਰੇ-ਚਾਰੇ ਵਾਸਤੇ ਕਹਿ ਸਕਦੇ ਆ ਕੁਝ ਏਰੀਏ ਦੇ ਵਿੱਚ ਪਹਿਲਾਂ ਹੀ ਹਰਾ ਬੀਜਿਆ ਹੁੰਦਾ ਜਿਵੇਂ ਮੱਕੀ ਬੀਜੀ ਆ ਚਰੀ ਬੀਜੀ ਆ ਕੁਝ ਰਕਬਾ ਉਹ ਹੋ ਜਾਂਦਾ ਤੇ ਵੀ ਅਸੀਂ ਤਾਂ ਸਰਕਾਰ ਨੂੰ ਵੀ ਭਰੋਸਾ ਦਿਵਾਉਂਦੇ ਆ ਵੀ ਸਾਡੇ ਪਿੰਡ ਦੇ ਵਿੱਚ ਪਹਿਲਾਂ ਤੋਂ ਹੀ ਅੱਗ ਨਹੀਂ ਲਾਈ ਜਾਂਦੀ ਇਸ ਵਾਰੀ ਵੀ ਨਹੀਂ ਲਾਵਾਂਗੇ ਬਟ ਅ ਦਿੱਕਤ ਕੀ ਹੈ ਜਿਹੜੀ ਹੈ ਨਾ ਪਿਛਲੇ ਸਾਲਾਂ ਦੇ ਵਿੱਚ ਇੱਕ ਦੋ ਸਾਲ ਤੋਂ ਦਿੱਕਤ ਆਈ ਹੈ ਜਿਵੇਂ ਸੁੰਡੀ ਵਗੈਰਾ ਦੀ ਹੋਗੀ ਜਾਂ ਫੰਗਸ ਦੀ ਹੋਗੀ ਤੇ ਉਹਦੇ ਲਈ ਹੁਣ ਪ੍ਰੋਪਰ ਹੱਲ ਉਹਦਾ ਇਹੀ ਹੈਗਾ ਵੀ ਅਸੀਂ ਚਾਹੁੰਦੇ ਆ ਵੀ ਜਿਹੜੀ ਪਰਾਲੀ ਹੈ ਵੀ ਉਹਨੂੰ ਖੇਤ ਦੇ ਵਿੱਚੋਂ ਗੰਡਾ ਬਣਾ ਕੇ ਛਕਾਇਆ ਜਾਵੇ ਹੁਣ ਆਮ ਫਰਮਾਂ ਵਾਲੇ ਤਕਰੀਬਨ ਇਹੀ ਕਰਦੇ ਆ ਵੀ ਪਿਛਲੀ ਵਾਰੀ ਵੀ ਦੋ ਤਿੰਨ ਘਰਾਂ ਦੀ ਬਰਾੜੀ ਚੱਕਣ ਗਨੀਆਂ ਰਹਿ ਗਈ ਤੇ ਐਸ ਵਾਰੀ ਵੀ ਹੁਣ ਸਾਡੀ ਹੱਤ ਵੱਨ ਕੇ ਬੇੰਤੀ ਹੈ ਵੀ ਭਰਾਵੋ ਸਾਡੇ ਖੇਤਾਂ ਦੇ ਵਿੱਚ ਰੇਕਿੰਗ ਕਰਕੇ ਤੇ ਬੈਲਿੰਗ ਕਰਕੇ ਤੇ ਗੰਨਾ ਚੱਕੋ ਠੀਕ ਹੈ ਤੇ ਉਹ ਤੋਂ ਬਾਅਦ ਟਾਈਮਲੀ ਚੱਕ ਲੋ ਇਹ ਨਾ ਹੋਵੇ ਵੀ ਅਸੀਂ ਇਸ ਗੱਲ ਨੂੰ ਹਫਤਾ ਨਿਕਲਦਾ ਜਾਂ 10 ਦਿਨ ਨਿਕਲਦੇ ਆ ਨਾ ਵੀ ਲੇਟ ਹੁੰਦਾ ਤਾਂ ਉਹਦੇ ਖੇਤਾਂ ਦੀ ਗਿੱਲ ਸੁੱਕ ਜਾਂਦੀ ਹੈ ਫਿਰ ਕਣਕ ਦੀ ਪ੍ਰੋਪਰ ਜਰਮੀਨੇਸ਼ਨ ਨਹੀਂ ਹੁੰਦੀ ਤੇ ਬੀਜਨ ਨੂੰ ਤਾਂ ਹੁਣ ਸਾਡੇ ਪਿੰਡ ਦੇ ਵਿੱਚ ਪਹਿਲਾਂ ਤੋਂ ਅਸੀਂ ਹੈਪੀ ਸੀਡਰ ਨਾਲ ਬਿਜਾਈ ਕਰਦੇ ਆ ਰਹੇ ਹਾਂ ਹੈਪੀ ਸੀਡਰ ਸਮਾਰਟ ਸੀਡਰ ਸੁਪਰ ਸੀਡਰ ਸਾਰੀ ਮਸ਼ੀਨਰੀ ਦੀ ਅਸੀਂ ਵਰਤੋਂ ਕਰਦੇ ਹਾਂ ਤੇ ਪਰ ਡਾਰੇ ਇਸੇ ਕਲ ਤੋਂ ਲੱਗਦਾ ਹੈ ਵੀ ਮੰਗਰੋਂ ਆ ਕੇ ਕੋਈ ਵੀ ਉਸ ਦਾ ਸੋਲੂਸ਼ਨ ਨਹੀਂ ਹੁੰਦਾ ਫਾਰਮਰ ਦੀ ਕਣਕ ਮਤਲਬ ਕਿ ਫਸਲ ਘਟਦੀ ਆ ਝਾੜ ਘਟਦਾ ਹੈ ਸੁੰਡੀ ਜਦੋਂ ਪੈਦਾ ਹੋ ਜਾਂਦੀ ਆ ਤਾਂ ਉਹਦੇ ਤੇ ਜਿਹੜਾ ਖਰਚਾ ਹੁੰਦਾ ਉਹ ਸਾਰਾ ਜੇਬ ਚੋਂ ਹੁੰਦਾ ਤੇ ਪਿਛਲੀ ਵਾਰੀ ਕਾਫੀ ਮਤਲਬ ਕਿ ਵੀ ਨੁਕਸਾਨ ਹੋਇਆ ਸਾਡੇ ਪਿੰਡ ਚ ਪਰ ਅਸੀਂ ਫੇਰ ਵੀ ਹੌਸਲੇ ਤੇ ਆਪਣੇ ਤੇ ਕਾਇਮ ਡਟੇ ਹੋਏ ਆ ਵੀ ਅੱਗ ਨਹੀਂ ਲਾਉਣੀ ਬਸ ਨਹੀਂ ਲਾਉਣੀ ਇਨਸਾਨ ਹੈਗੇ ਆ ਸਾਰੇ ਠੀਕ ਹੈ ਨਾ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਵੀ ਅਸੀਂ ਕਿਉਂ ਪਵਨ ਖਰਾਬ ਕਰੀਏ ਕਿਉਂ ਪਾਣੀ ਖਰਾਬ ਕਰੀਏ ਠੀਕ ਹੈ ਨਾ ਇਹ ਬਸ ਬੇਨਤੀ ਸਾਡੀ ਡੀਸੀ ਸਾਹਿਬ ਨੂੰ ਐਸਐਸਕੇ ਸਾਹਿਬ ਨੂੰ ਸਾਰੇ ਪ੍ਰਸ਼ਾਸਨ ਨੂੰ ਇਹੀ ਹੈ ਕਿ ਸਾਨੂੰ ਮਸ਼ੀਨਾਂ ਦਿੱਤੀਆਂ ਜੀ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ